ਅੱਜ ਆਪਾਂ ਗੱਲ ਕਰਾਂਗੇ ਪੰਜਾਬ ਸਟੇਟ ਡੀਅਰ ਦਿਵਾਲੀ ਬੰਪਰ ਬਾਰੇ। ਦੀਵਾਲੀ ਬੰਪਰ ਦਾ ਜਿਹੜਾ ਡਰਾ ਆ, ਉਹ 31 ਅਕਤੂਬਰ ਨੂੰ ਨਿਕਲਣ ਜਾ ਰਿਹਾ ਤੇ ਰਾਤ 8 ਵਜੇ ਡਰਾ ਨਿਕਲਣਾ ਹੈ। ਟਿਕਟ ਦੀ ਕੀਮਤ ਹੈਗੀ ਜੀ 500 ਰੁਪਏ। ਟੋਟਲ ਜਿਹੜੀ ਸਕੀਮ ਆ, ਉਹ 24 ਲੱਖ ਟਿਕਟਾਂ ਛਪੀਆਂ। ਤਿੰਨ ਸੀਰੀਜ਼ਾਂ A, B, C, ਹਰੇਕ ਸੀਰੀਜ਼ ਵਿੱਚ 8 ਲੱਖ ਟਿਕਟ ਆ ਤੇ ਪਹਿਲਾ ਪ੍ਰਾਈਜ਼ 11 ਕਰੋੜ ਦਾ ਗਰੰਟੀ ਟੂ ਪਬਲਿਕ ਆ। ਦੂਸਰਾ ਇਨਾਮ ਹੋਣਾ ਜੀ 1 ਕਰੋੜ ਦੇ ਤਿੰਨ ਪ੍ਰਾਈਜ਼ ਆ। ਤੀਸਰਾ ਇਨਾਮ ਹੈਗਾ ਜੀ 50 ਲੱਖ ਦੇ ਤਿੰਨ ਪ੍ਰਾਈਜ਼ ਆ। ਚੌਥਾ ਇਨਾਮ ਹੋਣਾ ਜੀ 10 ਲੱਖ ਦੇ 9 ਪ੍ਰਾਈਜ਼। ਪੰਜਵਾਂ ਇਨਾਮ ਹੈਗਾ ਜੀ 5 ਲੱਖ ਦਾ, ਇਹ ਵੀ 9 ਪ੍ਰਾਈਜ਼ ਨਿਕਲਣੇ ਆ। ਤੇ ਛੇਵਾਂ ਇਨਾਮ 9000 ਦਾ, 2400 ਪ੍ਰਾਈਜ਼ ਆ। ਤੇ ਸੱਤਵਾਂ ਇਨਾਮ 5000 ਦਾ, ਇਹ ਵੀ 2400 ਪ੍ਰਾਈਜ਼ ਨਿਕਲਣੇ ਇਹਦੇ ਵਿੱਚ। ਤੇ ਅੱਠਵਾਂ ਪ੍ਰਾਈਜ਼ 3000 ਦਾ, ਇਹ ਵੀ 2400 ਪ੍ਰਾਈਜ਼ ਆ। ਐਂਡ ਵਾਲਾ ਪ੍ਰਾਈਜ਼ ਹੈਗਾ ਜੀ 1000 ਦਾ, ਇਹ ਨਿਕਲਣਾ 1,20,000। ਤੇ ਟੋਟਲ ਜਿਹੜੇ ਪ੍ਰਾਈਜ਼ ਨਿਕਲਣੇ 1,27,225 ਪ੍ਰਾਈਜ਼ ਆ। ਤੇ ਪਹਿਲਾ ਪ੍ਰਾਈਜ਼ ਗਰੰਟਡ ਹੈ 11 ਕਰੋੜ ਦਾ, ਯਾਨੀ ਵਿਕਿਆ ਹੋਈਆਂ ਟਿਕਟਾਂ 'ਚ ਹੋਣਾ ਪਹਿਲਾ ਪ੍ਰਾਈਜ਼ 11 ਕਰੋੜ ਦਾ। ਤੁਸੀਂ ਵੀ ਜਾ ਕੇ ਟਿਕਟ ਖਰੀਦ ਸਕਦੇ ਹੋ, ਮਾਰਕੀਟ ਵਿੱਚ ਆਏ ਟਿਕਟ ਅਵੇਲੇਬਲ ਹੈ। ਤੇ 31 ਤਰੀਕ ਨੂੰ ਡਰਾ ਨਿਕਲਣਾ, ਰਿਜ਼ਲਟ ਵੀ ਤੁਹਾਨੂੰ ਅਸੀਂ ਦੱਸ ਦੇਣਾ, ਇਸ ਕਰਕੇ ਪੇਜ ਨੂੰ ਜ਼ਰੂਰ ਫੋਲੋ ਕਰੋ। ਧੰਨਵਾਦ।